ਇੱਕ ਕੁੜੀ ਦੇ ਵੱਲੋਂ ਕਾਰ ਸਿੱਖੀ ਜਾ ਰਹੀ ਸੀ ਅਤੇ ਇਸੇ ਦੌਰਾਨ ਉਸਨੇ ਕਾਰ ਨੂੰ ਅਜਿਹਾ ਘੁਮਾਇਆ ਕਿ ਆ ਕੇ ਸਿੱਧਾ ਹੀ ਸਕੂਲ ਵੈਨ ਦੇ ਵਿੱਚ ਵੱਜੀ, ਜਿਸ ਤੋਂ ਬਾਅਦ ਉਸ ਦੇ ਡਰਾਈਵਰ ਦੀ ਜਾਨ ਲੈ ਲਈ ਗਈ। ਤੇਜ਼ ਰਫ਼ਤਾਰ ਕਾਰ ਦਾ ਇਹ ਕਹਿਰ ਦੇਖਣ ਨੂੰ ਮਿਲਿਆ। ਆਲਟੋ ਕਾਰ ਦੇ ਵੱਲੋਂ ਜਦੋਂ ਸਕੂਲੀ ਬੱਚਿਆਂ ਦੀ ਵੈਨ ਦੇ ਨਾਲ ਜ਼ਬਰਦਸਤ ਟੱਕਰ ਮਾਰੀ ਗਈ ਤਾਂ ਸਕੂਲ ਵੈਨ ਦੇ ਚਾਲਕ ਨੇ ਮੌਕੇ ਤੇ ਹੀ ਦਮ ਤੋੜਿਆ। ਪਤਾ ਲੱਗਿਆ ਕਿ ਇਹ ਸਕੂਲ ਵੈਨ ਬੱਚਿਆਂ ਨੂੰ ਛੱਡ ਕੇ ਵਾਪਸ ਘਰ ਜਾ ਰਿਹਾ ਸੀ ਇਹ ਵਿਅਕਤੀ, ਜਿਸ ਦੇ ਕਾਰਨ ਵੈਨ ਦੇ ਵਿੱਚ ਕੋਈ ਬੱਚਾ ਤਾਂ ਨਹੀਂ ਸੀ, ਇਸ ਪਾਸੋਂ ਤਾਂ ਨੁਕਸਾਨ ਹੋਣਾ ਬਚ ਗਿਆ, ਪਰ ਇਸ ਦਾ ਡਰਾਈਵਰ ਆਪਣੀ ਜਾਨ ਨਹੀਂ ਬਚਾ ਪਾਇਆ। ਪਰਿਵਾਰ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਸਵੇਰੇ ਕਰੀਬ ਅੱਠ ਵਜੇ ਵੈਨ ਚਾਲਕ ਰਾਜੂ ਬੱਚਿਆਂ ਨੂੰ ਸਕੂਲ ਦੇ ਵਿੱਚ ਛੱਡ ਕੇ ਵਾਪਸ ਆ ਰਿਹਾ ਸੀ। ਇਸੇ ਦੌਰਾਨ ਹੀ ਦੂਸਰੇ ਪਾਸੇ ਤੋਂ ਆ ਰਹੀ ਤੇਜ਼ ਰਫ਼ਤਾਰ ਆਲਟੋ ਕਾਰ ਨੇ ਡਿਵਾਈਡਰ ਕ੍ਰਾਸ ਕਰਦੇ ਹੋਏ ਸਿੱਧਾ ਵੈਨ ਦੇ ਵਿੱਚ ਆ ਕੇ ਟੱਕਰ ਮਾਰੀ, ਜਿਸ ਤੋਂ ਬਾਅਦ ਆਲਟੋ ਕਾਰ ਚਾਲਕ ਜਿਹੜਾ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ। ਪਰਿਵਾਰ ਨੇ ਦੱਸਿਆ ਕਿ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ, ਪਰ ਮੌਕੇ ਤੇ ਪੁਲਿਸ ਨਹੀਂ ਪਹੁੰਚੀ। ਗੁੱਸੇ ਦੇ ਵਿੱਚ ਪਰਿਵਾਰ ਅਤੇ ਉਹਨਾਂ ਦੇ ਸਮਰਥਕਾਂ ਨੇ ਸੜਕ ਤੇ ਧਰਨਾ ਦਿੱਤਾ ਅਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਹੋਇਆ ਜੀ?
ਸਰ, ਸਵੇਰ ਲਗਭਗ ਪੌਣੇ ਕੁ ਅੱਠ ਵਜੇ ਦੀ ਟਾਈਮ ਸੀਗਾ। ਇਧਰੋਂ ਸਕੂਲ ਵੈਨ ਸੀਗਾ, ਰਿੰਕੂ ਵਰਿੰਦਰ ਜਿਹੜਾ ਆਦੀ ਸਾਈਡ ਤੇ ਬਿਲਕੁਲ ਜਾ ਰਿਹਾ, ਬੱਚੇ ਛੱਡ ਕੇ ਜਾ ਰਿਹਾ ਸੀ ਗੁਰੂ ਸਾਹਿਬ ਵਾਲੀ ਸਾਈਡ। ਉਧਰੋਂ ਦੂਸਰੀ ਸਾਈਡ ਤੋਂ ਗੋਲੂ ਕੇ ਤੋਂ ਇੱਕ ਆਲਟੋ ਕਾਰ ਬੜੀ ਜ਼ਿਆਦਾ ਸਪੀਡ ਦੇ ਵਿੱਚ ਆਲਟੋ ਕਾਰ ਬੜੀ ਜ਼ਿਆਦਾ ਸਪੀਡ ਦੇ ਵਿੱਚ ਆ ਰਹੀ ਸੀ। ਉਹਨਾਂ ਕੋਲੋਂ ਸ਼ਾਇਦ ਐਕਸੀਲੇਟਰ ਦੱਬਿਆ, ਸ਼ਾਇਦ ਹੋ ਸਕਦਾ ਵੀ ਉਹ ਵਾਲੀ ਸਿੱਖ ਰਹੀ ਹੋਏ, ਇਸ ਬਾਰੇ ਹਾਲੇ ਮਤਲਬ ਆਪਾਂ ਨਹੀਂ ਕਹਿ ਸਕਦੇ, ਪਰ ਗੱਡੀ ਬਹੁਤ ਜ਼ਿਆਦਾ ਸਪੀਡ ਸੀ, ਉਹਨਾਂ ਕੰਟਰੋਲ ਨਹੀਂ ਹੋਈ, ਡਿਵਾਈਡਰ ਟੱਪ ਕੇ ਗੱਡੀ ਉਹਨਾਂ ਦੇ ਵਿੱਚ ਵੱਜੀ ਹੈ ਤੇ ਉੱਥੇ ਹੀ ਰਿੰਕੂ ਦੀ ਜਿਹੜੀ ਮੌਕੇ ਤੇ ਡੈਥ ਹੋ ਗਈ ਹੈ ਜੀ।
ਤੇ ਕਾਰਵਾਈ ਕਰ ਰਹੀ ਹੈ ਪੁਲਿਸ ਵਗੈਰਾ?
ਪੁਲਿਸ ਸਰ ਕਹਿ ਤਾਂ ਰਹੀ ਹੈ ਕਾਰਵਾਈ ਕਰ ਰਹੀ ਹੈ, ਪਰ ਪਹਿਲ ਦੇ ਵਿੱਚ ਤਾਂ ਜਿਹੜੀ ਆ ਪੁਲਿਸ ਪਹਿਲਾਂ ਤਾਂ ਘੰਟਾ ਕਿਸੇ ਨੇ ਗੱਲਬਾਤ ਹੀ ਨਹੀਂ ਸੁਣੀ ਜੀ। ਉਸ ਤੋਂ ਬਾਅਦ ਹੁਣ ਆਏ ਆ ਜਿਵੇਂ ਜਿਵੇਂ ਚੈਨਲਾਂ ਤੇ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਵਾਇਰਲ ਕੀਤੀ ਹੈ ਤਾਂ ਪੁਲਿਸ ਪ੍ਰਸ਼ਾਸਨ। ਅਸੀਂ ਉਹਨਾਂ ਕੋਲ ਗਏ, ਸਾਨੂੰ ਕਹਿੰਦੇ ਅਸੀਂ ਅ, ਅ, ਸਤਪਾਲ ਦਾ ਲਾਈਵ ਚੱਲ ਰਿਹਾ ਸੀ, ਅਸੀਂ ਉੱਥੇ ਵੇਖਿਆ, ਜੇ ਤੁਸੀਂ ਵੇਖਿਆ ਤਾਂ ਫਿਰ ਆਏ ਕਿਉਂ ਨਹੀਂ? ਅਸੀਂ ਜਾ ਕੇ ਉੱਥੇ ਅੱਧਾ ਪੌਣਾ ਘੰਟਾ ਥਾਣੇ ਦੇ ਵਿੱਚ ਜਾ ਕੇ ਫਿਰ ਪਹਿਲਾਂ ਕਹਿੰਦੇ ਗੱਡੀ ਨਹੀਂ ਹੈਗੀ, ਸਾਰਾ ਕੁਝ, ਉਸ ਤੋਂ ਬਾਅਦ ਫਿਰ ਲੈ ਕੇ ਆਏ ਨੇ ਜੀ। ਹੁਣ ਕਹਿ ਰਿਹਾ, ਭਰੋਸਾ ਤਾਂ ਦੇ ਰਿਹਾ, ਬਾਕੀ ਦੇਖੋ ਕੀ ਕਰਦੇ ਆ, ਕਰਨਗੇ ਭਰੋਸਾ ਤਾਂ ਤਾਂ ਹੀ ਆ ਜੇ ਕਰਨਗੇ ਤਾਂ ਕੁਛ ਜੀ।
ਦੀ ਡੈਥ ਹੋਈ ਹੈ, ਵੈਨ ਚਾਲਕ ਜਿਹੜਾ ਗੁਰੂ ਹਰਸਹਾਏ ਤੋਂ ਗੋਲੂ ਕਰਨ ਜਾ ਰਿਹਾ ਸੀ, ਤੁਹਾਡੇ ਪਿੰਡ ਦਾ ਸੀ?
ਹਾਂਜੀ, ਸਾਡੇ ਪਿੰਡ ਦਾ ਸੀ। ਇਹ ਰਿੰਕੂ ਕੁਮਾਰ ਸੀ, ਜੈ ਕਿਸ਼ਨ ਦਾ ਲੜਕਾ ਸੀ, ਬੇਟਾ ਸੀ। ਸਿਰਫ ਇਹਦੇ ਕੋਲ ਸਿਰਫ ਪੰਜ ਸਾਲ ਦਾ ਬੇਟਾ ਸੀ, ਇੱਕੋ ਮੁੰਡਾ ਸੀ ਜੀ।
ਹੂੰ
ਬਹੁਤ ਮਾੜਾ ਹਾਲ ਹੋਇਆ, ਬਹੁਤ ਜ਼ਿਆਦਾ ਜੀ। ਪਿੰਡ 'ਚ ਪੂਰਾ ਅਫਸੋਸ ਹੋਇਆ ਜੀ।
ਤੇ ਕਿਵੇਂ ਘਟਨਾ ਦਾ ਪਤਾ ਲੱਗਿਆ ਸਾਰਾ?
ਘਟਨਾ ਦਾ ਜਦੋਂ ਪਤਾ ਲੱਗਾ ਜੀ, ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਇੱਕ ਤਾਂ ਜੀ ਸਾਡੇ।
ਹੂੰ
ਬਹੁਤ ਮਾੜਾ ਹੋਇਆ ਜੀ।
ਕਿਵੇਂ ਚੱਕਣ ਤੇ ਜੀ ਕੀਤਾ।